ਹੋਇਆ ਸੀ, ਕੀ ਵਾਕਿਆ ਹੋਇਆ ਸੀ?
ਬਾਕੀ ਸਰ, ਮੇਰੇ ਦਿਓਰ ਹੈ ਮੇਰਾ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ, ਮੈਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਵਾ, ਮੇਰੇ ਬੱਚੇ ਨੂੰ ਵੀ ਗਲਤ ਵੀਡੀਓਜ਼ ਦਿਖਾਉਂਦਾ ਵਾ।
ਹੂੰ ਹੂੰ
ਮੇਰੀ ਕੁੜੀ ਨੇ ਮੈਨੂੰ ਖੁਦ ਦੱਸਿਆ ਕਿ ਮੈਨੂੰ ਚਾਚੂ ਨੇ ਗੰਦੀਆਂ ਕੁੱਲੜ ਪੀਜ਼ੇ ਵਾਲੀਆਂ ਵੀਡੀਓ ਦਿਖਾਈਆਂ।
ਹੂੰ
ਮੈਂ ਆਪਣੇ ਬੱਚੇ ਨੂੰ ਸਰਚ ਕਰਦੇ ਦੇਖਿਆ, ਮੈਂ ਪੁੱਛਿਆ ਕਿ ਕਿਹਨੇ ਦਿਖਾਈਆਂ ਤੈਨੂੰ? ਕਹਿੰਦੇ ਕਿ ਮੇਰੇ ਚਾਚੂ ਨੇ ਮੈਨੂੰ ਦਿਖਾਈਆਂ। ਜਦੋਂ ਮੈਂ ਇਸ ਚੀਜ਼ 'ਤੇ ਆਵਾਜ਼ ਚੱਕੀ, ਮੇਰੀ ਫਰੈਂਡ ਨੇ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਇਹਨਾਂ ਮੇਰੇ ਸਾਰੇ ਦੇਰਾਂ ਜੇਠਾਂ ਨੇ ਰਲ ਕੇ ਕੁੱਟਿਆ। ਮੈਨੂੰ ਵੀ ਇਹਨਾਂ ਨੇ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮੈਨੂੰ ਮਾਰ ਕੁੱਟ ਕੀਤੀ। ਮੇ ਹਾਂਜੀ।
ਤੇ ਬੱਚੇ ਬੱਚ- ਬੱਚੇ ਬੱਚੇ ਨੇ ਕਿੱਦਾਂ ਦੱਸਿਆ ਜਾ ਕੇ? ਟੀਚਰ ਨੂੰ ਦੱਸਿਆ, ਕਿਹਨੂੰ ਦੱਸਿਆ, ਤੁਹਾਨੂੰ ਦੱਸਿਆ?
ਬੱਚੇ ਮੇਰੀ ਕੁੜੀ ਟਿਊਸ਼ਨ ਗਈ, ਉੱਥੇ ਟਿਊਸ਼ਨ 'ਤੇ ਜਾ ਕੇ ਉਹਨੇ ਇਸ ਚੀਜ਼ ਬਾਰੇ ਗੱਲ ਕੀਤੀ ਹੈ ਨਾ, ਤੇ ਹੁਣ ਹਾਂਜੀ, ਟੀਚਰ ਦੇ ਨਾਲ।
ਟੀਚਰ ਦੇ ਨਾਲ?
ਉਹ ਟੀਚਰ ਨੇ ਮੈਨੂੰ ਦੱਸਿਆ ਕਿ ਤੁਹਾਡੀ ਕੁੜੀ ਇੱਦਾਂ ਦੀਆਂ ਗੱਲਾਂ ਕਰ ਰਹੀ ਆ। ਉਹਨੇ ਵੀ ਮੈਨੂੰ ਨਹੀਂ ਦੱਸਿਆ, ਅਗਾਂਹ ਮੇਰੀ ਫਰੈਂਡ ਨੂੰ ਦੱਸਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਨਾ ਖਿਲਾਓ ਕਿ ਸਹਿਜ ਇੱਦਾਂ ਦੀਆਂ ਗੱਲਾਂ ਕਰਦੀ। ਫਿਰ ਮੈਂ ਆਪਣੀ ਕੁੜੀ ਨੂੰ ਪੁੱਛਿਆ ਪਿਆਰ ਦੇ ਨਾਲ ਕਿ ਇਹ ਚੀਜ਼ ਤੂੰ ਕਿੱਥੋਂ ਦੇਖੀ ਕਾਕੇ, ਤੈਨੂੰ ਕਿਹਨੇ ਦਿਖਾਈ ਆ? ਉਹਨੇ ਮੈਨੂੰ ਦੱਸਿਆ ਮੈਨੂੰ ਚਾਚੂ ਨੇ ਦਿਖਾਈ ਆ। ਹਾਂਜੀ।
ਤੇ ਜਦੋਂ ਇਹ ਕਾਰਨ ਤੁਹਾਨੂੰ ਪਤਾ ਲੱਗਿਆ ਵੀ ਪਰਿਵਾਰ ਦੇ ਵਿੱਚ ਜੇ ਉਹ ਦਿਓਰ ਦਾ ਤੁਹਾਡੇ ਨਾਲ ਕੀ ਰੋਲ, ਤੁਹਾਡੇ ਨਾਲ ਗਲਤ ਸੰਬੰਧ ਰੱਖਣਾ ਚਾਹੁੰਦਾ?
ਹਾਂਜੀ, ਉਹ ਮੈਨੂੰ ਮੇਰੇ ਨਾਲ ਵੀ ਮੈਂ ਪਹਿਲਾਂ ਮੈਨੂੰ ਲੱਗਦਾ ਸੀ ਮੇਰੇ ਨਾਲ ਹੀ ਮੈਨੂੰ ਇੱਦਾਂ ਗਲਤ ਟੌਰਚਰ ਟੌਰਚਰ ਕਰ ਰਿਹਾ, ਮੈਨੂੰ ਗਲਤ ਟੱਚ ਕਰ ਰਿਹਾ ਹੈ ਨਾ।
ਭਈਆ ਮਸ਼ੀਨ ਲਗਵਾਈ ਯਾਰ ਇਹਨੂੰ।
ਮੈਂ ਇਸ ਚੀਜ਼ ਨੂੰ ਮੈਂ ਇਸ ਚੀਜ਼ ਨੂੰ ਲੈ ਕੇ ਆਪਣੀ ਫਰੈਂਡ ਦੇ ਘਰ ਦੋ ਮਹੀਨੇ ਮੈਂ ਇਸ ਚੀਜ਼ ਨੂੰ ਲੈ ਕੇ ਆਪਣੇ ਫਰੈਂਡ ਦੇ ਘਰ ਰੁਕਣ ਲੱਗ ਗਈ ਰਾਤ ਨੂੰ।
ਰਵੀ, ਉਹਨੂੰ ਕਹੋ ਬੰਦ ਕਰੇ ਪਲੀਜ਼। ਉਹਨੂੰ ਕਹਾ ਬੰਦ ਕਰੇ ਮਸ਼ੀਨ ਇੱਕ ਮਿੰਟ, ਇੱਕ ਮਿੰਟ।
ਰਾਤ ਨੂੰ ਮੈਂ ਆਪਣੀ ਫਰੈਂਡ ਦੇ ਘਰ ਦੋ ਮਹੀਨੇ ਰੁਕੀ, ਉਹਦੇ ਘਰੇ ਸੀ ਤੇ ਉਹਨੇ ਮੇਰੀ ਹੈਲਪ ਕੀਤੀ। ਇਹਨਾਂ ਨੂੰ ਇਹ ਸੀ ਕਿ ਇੱਧਰ ਆ ਨਹੀਂ ਰਹੀ, ਇਸ ਕਰਕੇ ਇਹਨਾਂ ਨੇ ਉਹਨੂੰ ਵੀ ਹਮਲਾ ਕੀਤਾ, ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਇਹਨਾਂ ਨੇ ਸਾਰੇ ਭਰਾਵਾਂ ਨੇ ਰਲ ਕੇ, ਤਾਂ ਕਿ ਇਸ ਗੱਲ ਨੂੰ ਦਬਾਇਆ ਜਾਵੇ। ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਐਵੀਡੈਂਸ ਆ। ਫਿਰ ਮੇਰੀ ਫਰੈਂਡ ਨੇ ਮੇਰੀ ਹੈਲਪ ਕੀਤੀ, ਮੈਂ ਫਿਰ ਉਹਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ। ਵੀਡੀਓ ਬਹੁਤ ਜ਼ਿਆਦਾ ਬਣ ਜਾਣੀ ਸੀ, ਉਹਨੂੰ ਪਤਾ ਚੱਲ ਗਿਆ ਕਿ ਮੈਂ ਵੀਡੀਓ ਬਣਾ ਰਹੀ ਹਾਂ। ਉਹਨੇ ਇਸ ਚੀਜ਼ ਨੂੰ ਲੈ ਕੇ ਪਿੱਛੇ ਹਟ ਗਿਆ।
ਅੱਛਾ, ਉਹ ਵੀਡੀਓ ਦੇ ਵਿੱਚ ਤੁਹਾਨੂੰ ਮੋਬਾਈਲ ਵੀ ਲੈ ਕੇ ਦੇ ਰਿਹਾ ਹੂੰ?
ਉਹ ਮੈਨੂੰ ਮੋਬਾਇਲ ਦੇ ਰਿਹਾ ਕਿ ਆਹ ਲਓ ਭਾਬੀ, ਮੈਂ ਨਵਾਂ ਮੋਬਾਇਲ ਆ, ਮੈਂ ਲੈ ਕੇ ਆਇਆ। ਚਿੱਟੇ ਦਾ ਕੰਮ ਕਰਦਾ ਉਹ, ਚਿੱਟੇ ਦਾ ਕੋਈ ਫੋਨ ਉਹਨਾਂ ਨੂੰ ਸੇਲ ਕਰਕੇ ਗਿਆ। ਉਹ ਮੈਨੂੰ ਕਹਿੰਦਾ ਚਿੱਟੇ ਲਈ ਮੈਨੂੰ ਫੋਨ ਦੇ ਰਿਹਾ ਸੀ, ਕਹਿੰਦਾ ਨਵਾਂ ਆਇਆ ਭਾਬੀ, ਲੈ ਲੈ ਫੋਨ।
ਉਹਦੇ ਵਿੱਚ ਕਹਿ ਰਹੇ ਵੀ ਚਿੱਟੇ ਵਾਲਾ ਵੀਡੀਓ ਦੇ ਵਿੱਚ?
ਹਾਂਜੀ, ਵੀਡੀਓ 'ਚ ਇੱਦਾਂ ਤਾਂ ਨਹੀਂ ਕਹਿ ਰਿਹਾ, ਬਟ ਫੋਨ ਲੈ ਕੇ ਆਇਆ। ਪਰ ਮੈਂ- ਉਹ ਕਾਫੀ ਟਾਈਮ ਤੋਂ ਚਿੱਟੇ ਦਾ ਕੰਮ ਕਰਦਾ, ਉਸ ਤੇ ਪਹਿਲਾਂ ਵੀ ਚਿੱਟੇ ਦਾ ਕੇਸ ਪਿਆ ਹੋਇਆ ਵਾ।
ਤੇ ਕੁੱਟਮਾਰ ਵੀ ਕੀਤੀ ਹੈ ਤੁਹਾਡੇ ਨਾਲ ਕਿਸੇ ਨੇ?
ਹਾਂਜੀ, ਮੇਰੇ ਨਾਲ ਕੁੱਟਮਾਰ ਕੀਤੀ, ਗਲੀ ਦੇ ਕੈਮਰਿਆਂ ਦੇ ਵਿੱਚ ਸਭ ਕੁਝ ਰਿਕਾਰਡ ਹੋਇਆ ਵਾ। ਮੈਨੂੰ ਫੜਿਆ ਗਿਆ ਵਾ, ਦੋ ਵਾਰ ਮੈਨੂੰ ਫੜਿਆ ਗਿਆ ਵਾ।
ਤੇ ਤੇ ਪਹਿਲਾਂ ਵੀ ਕੋਈ ਚਿੱਟੇ ਦਾ ਕੋਈ ਪਰਚਾ ਵਗੈਰਾ ਕੋਈ ਹੈਗਾ?
ਹਾਂਜੀ, ਪਹਿਲਾਂ ਉਹਨਾਂ ਤੇ ਚਿੱਟੇ ਦਾ ਪਰਚਾ ਵਾ ਉਹਨਾਂ ਤੇ।
ਤੇ ਹਾਂ ਹਾਂ
ਹਾਂਜੀ, ਉਹ ਦੋ ਮਹੀਨੇ ਦੀ ਸਜ਼ਾ ਕੱਟ ਕੇ ਆਇਆ ਵਾ।
ਅੱਛਾ।
ਕਿਹੜੀ ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਹਾਂਜੀ, ਮੈਂ ਮਨੋਹਰ ਨਗਰ 'ਚ ਰਹਿੰਦੀ, ਗਲੀ ਨੰਬਰ ਇੱਕ ਦੇ ਵਿੱਚ, ਦਸ ਸੌ ਇਕਾਨਵੇਂ ਮਕਾਨ ਨੰਬਰ 'ਚ।
ਤੇ ਤੇ ਉਹ ਹੋਰ ਵੀ ਹੈ ਉਹਨਾਂ ਨਾਲ, ਹੋਰ ਹੋਰ ਵੀ ਕੋਈ ਗੈਂਗ ਵਗੈਰਾ ਕੋਈ ਹੈ?
ਹਾਂਜੀ, ਆਪਣੇ ਦੋਸਤਾਂ ਨੂੰ ਕਹਿੰਦਾ ਕਿ ਮੇਰੀ ਮੇਰੀ ਭਾਬੀ ਨਾਲ ਸੈਟਿੰਗ ਆ। ਆਪਣੇ ਦੋਸਤ ਬਾ- ਉਹਦੇ ਦੋਸਤ ਨੇ ਮੇ- ਬਾਹਰ ਜਾ ਕੇ ਗੱਲਾਂ ਕਰਦੇ ਕਿ
ਮੈਂ ਕਰਦਾ ਭਾਜੀ, ਬਾਈਟ
ਹਾਂ
ਪੰਜ ਪੰਜ ਸੌ ਰੁਪਇਆ
ਕਰਦਾ ਪਿਆ, ਮੈਂ ਕਰਦਾ ਬੈਕ
ਹਾਂ ਹਾਂ।
ਤੇ ਜਿੱਦਾਂ ਮਰਜ਼ੀ ਜਾਓ ਅੰਦਰ, ਪੰਜ ਸੌ ਰੁਪਇਆ ਦਿਓ ਅੰਦਰ ਭਾਬੀ ਨੂੰ ਮਿਲ ਕੇ ਆ ਜਾਓ।
ਅੱਛਾ, ਨਹੀਂ ਨਹੀਂ
ਏਦਾਂ ਏਦਾਂ ਦੀਆਂ ਗੱਲਾਂ ਮੇਰੇ ਬਾਰੇ ਕੀਤੀਆਂ ਜਾ ਰਹੀਆਂ ਵਾ।
ਜ਼ਰੂਰੀ ਹੈ ਚੱਕ ਲਈ ਫੋਨ ਮੇਰਾ।
ਅੱਛਾ, ਤੇ ਕਿੰਨੇ ਜਾਣੇ ਹੈਗੇ ਟੋਟਲ ਇਹ?
ਹਾਂਜੀ, ਟੋਟਲ ਹੈਗੇ ਉਹਦੇ ਸਾਰੇ ਯਾਰ ਦੋਸਤ ਹੈਗੇ, ਉਹ ਟੁੱਲ ਬਣਾ ਕੇ ਗੱਲਾਂ ਕਰਦੇ, ਅਸੀਂ ਅੰਦਰ ਜਾਂਦੇ ਆ।
ਕਿਉਂ ਵੀ ਇੱਕ ਇਹ ਕਮੀ ਹੈ ਤੁਹਾਡੇ ਘਰ ਵਾਲੇ 'ਚ ਜਿਹੜਾ ਤੁਹਾਨੂੰ ਪਰੇਸ਼ਾਨ ਕਰਦੇ ਵੀ ਘਰ ਵਾਲਾ ਲੜ ਨਹੀਂ ਸਕਦਾ?
ਹਾਂਜੀ, ਮੇਰੇ ਮੇਰਾ ਘਰ ਵਾਲਾ ਸ਼ਰੀਫ ਆ, ਉਹ ਕਿਸੇ ਨਾਲ ਲੜਦਾ ਨਹੀਂ। ਉਹ ਮੈਨੂੰ ਇਹੀ ਗੱਲ, ਉਹਨਾਂ ਨੂੰ ਮੈਂ ਗੱਲ ਕੀਤੀ ਸੀ, ਉਹ ਮੈਨੂੰ ਉਹਨਾਂ ਨੇ ਇਹੀ ਗੱਲ ਕਿ ਆਪਾਂ ਕਾਨੂੰਨੀ ਤੌਰ ਤੇ ਇਹ ਗੱਲ ਕਰਾਂਗੇ, ਹਨਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਇਹਨਾਂ ਨੂੰ ਪੁੱਛੋ ਤਾਂ ਸਹੀ ਤੁਸੀਂ, ਹਨਾ। ਉਹ ਇੰਨਾ ਕੁ ਸ਼ਰਮ ਦੇ, ਉਹ ਕਹਿੰਦੇ ਨਹੀਂ ਮੈਂ ਪੁੱਛ ਸਕਦਾ ਇੱਦਾਂ ਦੀਆਂ ਗੱਲਾਂ, ਹਨਾ।
ਤੇ ਤੁਹਾਡੇ ਨਾਲ ਕਿੰਨ
ਤੇ ਤੁਹਾਡਾ ਬੱਚਾ ਉਹਦੇ ਕੋਲ ਕਿੱਦਾਂ ਗਿਆ? ਤੁਹਾਡੇ ਘਰ 'ਚ ਰਹਿੰਦਾ?
ਅਸੀਂ ਘਰ 'ਚ ਹੀ ਰਹਿੰਦੇ, ਸਾਡੀ ਛੋਟਾ ਜਿਹਾ ਘਰ ਆ, ਦੋ ਹੀ ਤਾਂ ਰੂਮ ਹੈ, ਘਰ 'ਚ ਹੀ ਰਹਿੰਦੇ।
ਹਾਂ,
ਮੈਂ ਮੈਨੂੰ ਪਤਾ ਨਹੀਂ ਸੀ ਕਿ ਮੇਰੀ ਕੁੜੀ ਨਾਲ ਵੀ ਇਹ ਚੀਜ਼ ਕੀਤੀ ਜਾਊਗੀ। ਮੈਂ ਕੰਮ ਤੇ ਸੀ, ਮੈਂ ਆਪਣੀ ਦਰਾਣੀ ਕੋ ਦ- ਦਰਾਣੀ ਦੀ ਰਿਸਪੋਂਸਿਬਿਲਟੀ ਤੇ ਆਪਣੇ ਬੱਚੇ ਨੂੰ ਛੱਡ ਕੇ ਜਾਂਦੀ ਸੀਗੀ।
ਤੁਹਾਡਾ ਜਿਹੜਾ ਦਿਓਰ ਹੈ ਵਿਆਹਿਆ ਹੋਇਆ ਕਿ ਸ਼ਾਦੀशुਦਾ ਹੈ?
ਵਿਆਹਿਆ ਵਿਆਹਿਆ ਕੁੜੀ ਨਠਾ ਕੇ ਲੈ ਕੇ ਆਇਆ, ਸਤਾਰਾਂ ਸਾਲ ਦੀ ਕੁੜੀ ਨਠਾ ਕੇ ਲਿਆ, ਪੰਜ ਮਹੀਨਿਆਂ ਦਾ ਬੱਚਾ ਉਹਦੇ ਪਹਿਲੇ ਹੀ ਹੋਣ ਵਾਲਾ ਸੀਗਾ, ਕੋਈ ਵਿਆਹ ਨਹੀਂ ਹੋਇਆ ਉਹਨਾਂ ਦਾ। ਐਦਾਂ ਹੀ ਤਿੰਨ ਤਿੰਨ ਫੇਰਿਆਂ ਨਾਲ ਲਿਆ ਕੇ ਬਿਠਾਣੀ ਪਈ।
ਹੁਣ ਕਿਹੜੇ ਕਿਹੜੇ ਥਾਣੇ ਪਹੁੰਚੇ ਹੁਣ ਤੁਸੀਂ?
ਹਾਂਜੀ, ਮੈਂ ਮਾਡਲ ਟਾਊਨ ਥਾਣੇ ਪਹੁੰਚੀ ਹਾਂ।
ਤੇ ਇਹ ਤੁਹਾ- ਇਹ ਤੁਹਾਡੇ ਨਾਲ ਕਿੰਨੀ ਦੇਰ ਤੋਂ ਇਹ ਇਦਾਂ ਦੀ ਹਰਕਤ ਕਰਦਾ ਆ ਰਿਹਾ?
ਇਹ ਮੇਰੇ ਨਾਲ ਕਾਫੀ ਟਾਈਮ ਤੋਂ ਇਹ ਹਰਕਤ ਕਰ, ਮਤਲਬ ਪਹਿਲਾਂ ਤਾਂ ਮੈਨੂੰ ਸ਼ੋਅ ਨਹੀਂ ਕਰਦਾ ਸੀਗਾ, ਹੁਣ ਮੈਨੂੰ ਸ਼ੋਅ ਕਰਨ ਲੱਗ ਗਿਆ।
ਹਾਂ, ਅੱਛਾ
ਪਹਿਲਾਂ ਮੈਨੂੰ ਇੱਦਾਂ ਮਹਿਸੂਸ ਹੁੰਦਾ ਸੀ ਕਿ ਮੈਨੂੰ ਗਲਤ ਟੱਚ ਕੀਤੇ ਜਾਂਦੇ ਆ, ਅਗਰ ਅਸੀਂ ਇਕੱਠੇ ਬੈਠੇ ਹਾਂ, ਕਦੇ ਮੇਰੇ ਪੈਰ ਨੂੰ ਟੱਚ ਕਰਨਾ, ਕਦੇ ਮੇਰੇ ਹੱਥ ਨੂੰ ਟੱਚ ਕਰਨਾ।
ਅੱਛਾ, ਹਾਂ,
ਮੈਂ ਆਪਣੀ ਦਰਾਣੀਆਂ ਨਾਲ ਵੀ ਇਹ ਗੱਲ ਕੀਤੀ ਕਿ ਮੈਨੂੰ ਨੀਰਜ ਗਲਤ ਟੱਚ ਕਰਦਾ ਵਾ, ਹਨਾ।
ਅੱਛਾ।
ਉਹ ਚੀਜ਼ ਉਹਨਾਂ ਨੇ ਉਹਨਾਂ ਨੇ ਉਸ ਚੀਜ਼ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ।
ਤੇ ਉਹਨਾਂ ਨੇ ਸਪੋਰਟ ਤੁਹਾਡੇ ਦਿਓਰ ਦੀ ਕੀਤੀ?
ਹਾਂਜੀ, ਉਹ ਉਹਦੀ ਹੀ ਸਪੋਰਟ ਕਰ, ਕਿਉਂਕਿ ਉਹ ਚਿੱਟੇ ਦਾ ਕੰਮ ਕਰਦਾ, ਉਹਦੇ ਕੋਲ ਪੈਸਾ ਵਾ।
ਓਕੇ,
ਜਿਸ ਚੀਜ਼ ਕੋ ਜਿੱਥੇ ਪੈਸਾ ਹੋਵੇ ਉੱਥੇ ਹੀ ਸਪੋਰਟ ਕੀਤੀ ਜਾਂਦੀ ਆ।
ਠੀਕ ਹੈ।
ਤੇ ਇਹ ਕੁੜੀ ਮੇਰੇ ਤੋਂ ਪਾਰਲਰ ਦਾ ਕੰਮ ਸਿੱਖਦੀ ਹੈ ਤੇ ਮੇਰੇ ਘਰ ਆਉਂਦੀ ਜਾਂਦੀ ਸੀਗੀ ਤੇ ਇਹਦੀ ਬੇਟੀ ਦੇ ਨਾਲ ਮਿਸਬਿਹੇਵ ਕੀਤਾ, ਗਲਤ ਹਰਕਤਾਂ ਕੀਤੀਆਂ ਗਈਆਂ ਇਹਦੇ ਨਾਲ ਵੀ। ਇਹਨੇ ਆ ਕੇ ਮੈਨੂੰ ਦੱਸਿਆ ਤੇ ਕੁਝ ਦਿਨ ਪਹਿਲਾਂ ਮੈਨੂੰ ਆਪਣੇ ਘਰ ਰੱਖ ਲਿਆ ਇਹਦੀ ਹੈਲਪ ਵਾਸਤੇ ਕਿ ਚੱਲ ਇਹਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹਦਾ ਹਸਬੈਂਡ ਨਾਈਟ ਡਿਊਟੀ ਤੇ ਸੀਗੀ, ਜਦੋਂ ਇਹਦੇ ਹਸਬੈਂਡ ਦੀ ਡੇ ਡਿਊਟੀ ਹੁੰਦੀ, ਅਸੀਂ ਬਹਿ ਕੇ ਗੱਲ ਕਰਾਂਗੇ ਕਿ ਤੁਸੀਂ ਇੱਦਾਂ ਕਿਉਂ ਕੀਤਾ। ਪਰ ਉਹਨਾਂ ਨੇ, ਮੈਂ ਰਾਤ ਨੂੰ ਇਹਨੂੰ ਲੈ ਕੇ ਬੱਚਿਆਂ ਵਾਸਤੇ ਕੁਝ ਲੈਣ ਜਾ ਰਹੀ ਸੀ, ਮੇਰਾ ਪਰਸ ਘਰ ਭੁੱਲ ਗਿਆ ਤੇ ਜਦੋਂ ਇਹ ਪਰਸ ਲੈਣ ਗਈ, ਉਹਨਾਂ ਨੇ ਪਿੱਛੇ ਬਾਲਾਂ ਤੋਂ ਫੜ ਕੇ ਇਹਨੂੰ ਘੜੀਸਿਆ, ਅੰਦਰ ਵਾੜ ਕੇ ਇਹਦੇ ਕੱਪੜੇ ਪਾੜੇ। ਜਦੋਂ ਮੈਂ ਇਹਨੂੰ ਛਡਾਉਣ ਵਾਸਤੇ, ਉਹ ਸਾਰੇ ਮੇਰੇ 'ਤੇ ਹਾਵੀ ਹੋ ਗਏ, ਜਦਕਿ ਇਹ ਕੈਮਰੇ ਸੀਸੀਟੀਵੀ ਤੁਸੀਂ ਫੁਟੇਜ ਵੀ ਕਢਵਾ ਸਕਦੇ ਹੋ, ਕੈਮਰੇ ਦੇ ਵਿੱਚ ਸਭ ਕੁਝ ਔਨ the record ਹੈਗੀਆਂ ਇਹ ਚੀਜ਼ਾਂ, ਜੋ ਕਿ ਗਲੀ ਵਾਲਿਆਂ ਨੇ ਵੀ ਕੋਈ ਹੈਲਪ ਨਹੀਂ ਕੀਤੀ ਕਿ ਇਹਨਾਂ ਦੇ ਨਾਲ ਮਾਰਕੁੱਟ ਹੁੰਦੀ ਵੀ। ਤਿੰਨ ਜਾਣੇ, ਦੋ ਉਹਨਾਂ ਇਹਦੀਆਂ ਦਰਾਣੀਆਂ ਜਠਾਣੀਆਂ ਤੇ ਤਿੰਨ ਬੰਦੇ, ਜਿਨ੍ਹਾਂ ਦੇ ਵਿੱਚ ਬੱਗੜ ਤੇ ਅਹ, ਨੀਰਜ ਤੇ ਮੰਨੂ ਤੇ ਇੱਕ ਆਪਣੇ ਅਹ, ਸੰਜੀਵ ਬੇਗੜਾ ਜੀ, ਜੋ ਕਿ ਇਹਨਾਂ ਦੇ ਪਰਿਵਾਰ ਦੇ ਸਾਰੇ ਬੰਦੇ ਆ, ਜੋ ਕਿ ਦਾਨਵ ਜੀ ਦੇ ਨਾਲ ਚੱਲਦੇ ਨੇ, ਪ੍ਰਧਾਨ ਨੇ, ਤੇ ਉਹਨਾਂ ਨੇ ਵੀ ਉਹਨਾਂ ਦੀ ਸਪੋਰਟ ਕੀਤੀ। ਬਿਲਕੁਲ ਛਡਾਇਆ ਜ਼ਰੂਰ ਹੈ, ਪਰ ਉਹਨਾਂ ਨੇ ਕਿਹਾ ਕਿ ਨੈਣਾ ਇਹ ਪਾਗਲ ਹੋ ਚੁੱਕੀ ਹੈ ਕੁੜੀ, ਇਹਨੂੰ ਪਾਗਲਖਾਨੇ ਕਰੋ। ਮੈਂ ਸੰਜੀਵ ਬੇਗੜਾ ਜੀ ਨੂੰ ਵੀ ਇਹ ਕਹਿਣਾ ਚਾਹੁੰਦੀ, ਕੁੜੀ ਪਾਗਲ ਨਹੀਂ ਹੋਈ ਹੈ ਤੇ ਇਹ ਸਿਰਫ ਤੁਹਾਡੇ ਪਰਿਵਾਰ ਦੀ ਹੀ ਹੈਲਪ ਕਰਦੀ ਸੀ, ਤੁਹਾਡੀ ਛੋਟੀ ਜਿਹੀ ਬੱਚੀ ਦੀ ਹੈਲਪ ਕਰਨ ਪਿੱਛੇ ਪਾਗਲ ਹੋਈ ਸੀਗੀ ਕਿ ਉਸ ਕੁੜੀ ਦੀ ਇੱਜ਼ਤ ਨਾ ਰੁਲ ਜਾਵੇ, ਕੋਈ ਉਹਨੂੰ ਗਲਤ ਨਾ ਕਵੇ।
ਮੈਂ ਸਿਰਫ ਕੁੜੀ ਨੂੰ ਪਿੱਛੇ ਕਰਕੇ ਆਪ ਤਾਂ ਮੂਹਰੇ ਹੋਈ ਸੀਗੀ, ਮੈਂ ਕੋਈ ਤੁਹਾਨੂੰ ਪਾਗਲਪਨ ਨਹੀਂ ਦਿਖਾ ਰਹੀ ਸੀਗੀ। ਪਰ ਹੁਣ ਮੈਂ ਇਹ ਪਾਗਲਪਨ ਦਿਖਾਉਣਾ ਚਾਹੁੰਦੀ ਕਿ ਮੈਂ ਉਸ ਕੁੜੀ ਦੀ ਹੈਲਪ ਕਰਨ ਵਾਸਤੇ ਅੱਗੇ ਆਈ ਸੀ, ਇੱਕ ਪੜੋਸਨ ਹੋਣ ਦੇ ਨਾਤੇ, ਜਾਂ ਉਹ ਮੇਰੇ ਕੋਲ ਕੰਮ ਕਰਦੀ ਸੀ, ਇਸ ਦੇ ਨਾਤੇ ਮੈਂ ਮੂਹਰੇ ਆਈ ਸੀਗੀ, ਨਾ ਕਿ
ਤੇ ਮੈਡਮ, ਤੁਹਾਡਾ ਵੀ ਕੁੱਟ ਕਟਾਪਾ ਰਿਹਾ ਉਹਨਾਂ ਨੇ ਲਾਇਆ?
ਬਿਲਕੁਲ। ਉਹਨਾਂ ਨੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ, ਤਿੰਨਾਂ ਜਾਣਿਆਂ ਨੇ, ਤਿੰਨਾਂ ਦੀ ਦਰਾਣੀਆਂ ਨੇ ਮੈਨੂੰ ਨੀਚੇ ਲੰਮਾ ਪਾ ਕੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਮੇਰੇ ਸਿਰ 'ਚ ਵੀ ਲੱਤਾਂ ਮਾਰੀਆਂ। ਇੱਕ ਕੁੱਤੇ ਨੂੰ ਭਾਂਡਾ ਹੁੰਦਾ ਨਾ ਜਿਹੜਾ ਮਿੱਟੀ ਦਾ ਦੁੱਧ ਦੁੱਧ ਵਗੈਰਾ ਪਾਉਂਦੇ, ਉਹ ਚੱਕ ਕੇ ਮੇਰੇ ਨੀਰਜ ਬੇਗੜਾ ਨੇ ਸਿਰ 'ਤੇ ਮਾਰਿਆ। ਬੱਗੜ ਨੇ ਮੇਰੇ ਬਾਲ ਪੁੱਟੇ ਤੇ ਨਾਲ ਮੇਰੇ ਢਿੱਡ 'ਚ ਵੀ ਲੱਤਾਂ ਮਾਰੀਆਂ। ਤੇ ਵਿੱਚ ਮੰਨੂ, ਜਿਨ੍ਹਾਂ ਨੇ ਪਹਿਲੇ ਵੀ ਮੇਰੇ ਨਾਲ ਬਹੁਤ, ਜੋ ਕਿ ਆਪਣੇ ਆਤਮ ਪਾਰਕ ਚੌਂਕੀ 'ਚ ਮੇਰੀ ਪਹਿਲੇ ਵੀ ਰਿਪੋਰਟ ਗਈ, ਉਹਨਾਂ ਦੇ ਜਿਹੜਾ ਮੰਨੂ ਇਹਨਾਂ ਦਾ ਜੇਠ ਹੈ ਕੁਛ, ਉਹਨੇ ਵੀ ਪਹਿਲੇ ਵੀ ਮੇਰੇ ਨਾਲ ਹੱਥੋਂ ਪਾਈ ਕੀਤੀ ਸੀ। ਉਦੋਂ ਵੀ ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸੀ। ਇਹਨਾਂ ਨੇ ਇਹ ਕਿਹਾ ਕਿ ਨੈਣਾ ਨੇ ਖੁਦ ਉਹਨੂੰ ਉਹ ਕੀਤਾ। ਇੱਕ ਲੇਡੀਜ਼ ਹੋਣ ਦੇ ਨਾਤੇ ਮੈਂ ਕਿਸ ਤਰ੍ਹਾਂ ਬੰਦੇ ਨੂੰ ਕੁੱਟ ਸਕਦੀ? ਤੁਸੀਂ ਖੁਦ ਦੇਖ ਲਓ ਕਿੱਡੀ ਕੁ ਮੈਂ ਹੈਗੀ ਆ, ਹੈ ਨਾ? ਤੇ ਇਹਨਾਂ ਨੇ ਉਸ ਟਾਈਮ ਵੀ ਮੇਰੇ ਤੇ ਇਹ ਆਰੋਪ ਲਗਾਏ ਸੀ, ਪਰ ਆਤਮ ਪਾਰਕ ਵਾਲਿਆਂ ਨੇ ਵੀ ਕੋਈ ਵੀ ਜਾਂ ਕਿ ਕਾਰਵਾਈ ਨਹੀਂ ਕੀਤੀ। ਪਰ ਜਦੋਂ ਮੋਮਬੱਤੀਆਂ ਲੈ ਕੇ ਦੁਬਾਰਾ ਨਿਕਲਣਾ ਚਾਹੁੰਦੇ ਹੋ ਤਾਂ ਜ਼ਰੂਰ ਨਿਕਲੋ, ਪਰ ਆਪਾਂ ਉਸ ਚੀਜ਼ ਨੂੰ ਸੇਵ ਵੀ ਕਰ ਸਕਦੇ ਕਿ ਮੋਮਬੱਤੀਆਂ ਲੈ ਕੇ ਹੀ ਨਿਕਲਣਾ ਹੁਣ ਬਾਅਦ ਚੋਂ, ਕਿਉਂਕਿ ਛੋਟੇ ਦੀ ਬੱਚੀ ਦੀ ਇੱਜ਼ਤ ਬਚਾਉਣ ਵਾਸਤੇ ਜੇ ਮੈਂ ਪਾਗਲ ਹਾਂ ਤਾਂ ਮੈਂ ਪਾਗਲ ਹੋਣਾ ਚਾਹੁੰਦੀ ਹਾਂ, ਸੋਰੀ।
ਵੀਡੀਓ ਕਿਹਦੇ ਵੱਲੋਂ ਦਿਖਾਈ ਗਈ ਸੀ ਇਹ ਜਿਹੜੇ ਬੱਚੇ ਨੂੰ?
ਵੀਡੀਓ ਉਹਦੇ ਚਾਚੂ ਵੱਲੋਂ ਦਿਖਾਈ ਗਈ ਸੀ, ਜਿੱਥੇ ਜਿੱਥੇ ਉਹਦੀ ਚਾਚੀ ਵੀ ਬੈਠੀ ਸੀਗੀ। ਦੋਨਾਂ ਦੇ ਸਹਿਯੋਗ ਦੇ ਨਾਲ ਕੀ ਜਾਣਬੁੱਝ ਕੇ ਕੀਤਾ ਜਾ ਰਿਹਾ ਸੀ? ਪਹਿਲੇ ਵੀ ਇਹਨਾਂ ਦੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਕੇਸ ਹੋ ਚੁੱਕਿਆ। ਇਹਨਾਂ ਦੇ ਜੇਠ ਵੱਲੋਂ ਇੱਕ ਬਾਰਾਂ ਸਾਲ ਦੀ ਕੁੜੀ ਦਾ ਰੇਪ ਕੀਤਾ ਗਿਆ ਤੇ ਹਲੇ ਵੀ ਉੱਤੇ ਰੇਪ ਕੇਸ ਚੱਲਦਾ, ਹੁਣ ਜ਼ਮਾਨਤ ਤੇ ਆਇਆ ਵਿਆ ਬਾਹਰ ਛੁੱਟੀ ਕੱਟਣ ਵਾਸਤੇ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਉਹ ਪਹਿਲੇ ਬਾਰਾਂ ਸਾਲ ਦੀ ਕੁੜੀ ਦਾ ਰੇਪ ਕਰ ਸਕਦੇ ਤਾਂ ਉਹ ਸੱਤ ਸਾਲ ਦੀ ਕੁੜੀ ਉਹਨਾਂ ਦੇ ਵਾਸਤੇ ਕੀ ਚੀਜ਼ ਹੈ? ਉਹ ਕੁੜੀ ਪ੍ਰੈਗਨੈਂਟ ਸੀਗੀ ਤੇ ਉਸ ਕੁੜੀ ਉਸ ਇਸ ਕੁੜੀ ਦਾ ਪ੍ਰਵਾਸੀ ਕੁੜੀ ਸੀ ਤੇ ਇਹਨਾਂ ਦੀ ਜਠਾਣੀ ਜੋ ਪ੍ਰਵਾਸੀ ਨੇ ਤੇ ਉਹਨਾਂ ਨੇ ਉਹਦਾ ਸਹਿਯੋਗ ਦਿੱਤਾ। ਉਸ ਟਾਈਮ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੇ ਕੱਪੜੇ ਉਤਾਰ ਕੇ ਕੁੜੀ ਦੇ ਸਾਹਮਣੇ ਸਭ ਕੁਝ ਕੀਤਾ। ਉਹਨੂੰ ਇਹਦੇ ਚਾਚੂ ਵੱਲੋਂ ਕਿਹਾ ਗਿਆ ਕਿ ਮੂੰਹ ਪਿੱਛੇ ਕਰ ਲਾ, ਅਸੀਂ ਇੱਥੇ ਕਰ ਦੇਵੇ, ਉਹਨੂੰ ਬਾਹਰ ਨਹੀਂ ਭੇਜੇ। ਜੇ ਅਗਰ ਤੁਸੀਂ ਇਸ ਤਰ੍ਹਾਂ ਕੁਝ ਕਰਨਾ, ਤੁਸੀਂ ਬੱਚੇ ਨੂੰ ਵੀ ਬਾਹਰ ਭੇਜ ਸਕਦੇ। ਬੱਚੇ ਨੂੰ ਕੀ ਦਿਖਾ ਰਹੇ ਹੋ ਤੁਸੀਂ? ਬੱਚੇ ਦੇ ਦਿਮਾਗ 'ਚ ਕੀ ਚੀਜ਼ ਪਾ ਰਹੇ ਹੋ ਕਿ ਤੁਸੀਂ ਬਾਅਦ 'ਚ ਬੱਚੇ ਨੂੰ ਵੀ ਕੁਝ ਮਨਾ ਸਕੋ? ਬੱਚੇ ਨੂੰ ਮਨਾਉਣਾ ਚਾਹੁੰਦੇ ਸੀ, ਮਤਲਬ ਚਾਚੀ ਦਾ ਵੀ ਪੂਰਾ ਸਹਿਯੋਗ ਸੀ ਇਸ ਚੀਜ਼ ਵਿੱਚ, ਚਾਚੀ ਨੂੰ ਪਤਾ ਸੀਗਾ। ਤੇ ਇਸ ਤੋਂ ਬਾਅਦ ਮੈਂ ਇਹੀ ਕਹਿਣਾ ਚਾਹੁੰਦੀ, ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਕਿ ਤਾਂ ਕਿ ਮੋਮਬੱਤੀਆਂ ਲੈ ਕੇ ਕਿਸੇ ਨੂੰ ਨਾ ਨਿਕਲਣਾ ਪਵੇ।
ਸਾਡੇ ਵੱਲੋਂ ਜੀ ਇੱਕ ਮੈਨੂੰ ਕੰਪਲੇਂਟ ਰਿਸੀਵ ਹੋਈ ਹੈ, ਨੈਣਾ ਦੇ ਵੱਲੋਂ ਰਿਸੀਵ ਹੋਈ ਹੈ ਜੀ। ਇਹਨਾਂ ਦਾ ਹੈਗਾ ਆਜ਼ਾਦ ਨਗਰ ਦਾ ਮੈਟਰ ਹੈਗਾ ਹੈ। ਇਹਦੇ ਵਿੱਚ ਦੋ ਪਾਰਟੀ ਦੀ ਆਪਸ ਵਿੱਚ ਲੜਾਈ ਹੋਈ ਹੈ ਤੇ ਇਹਨਾਂ ਨੇ ਸਾਨੂੰ ਕੰਪਲੇਂਟ ਰਿਸੀਵ ਹੋਈ ਹੈ। ਫੈਕਟਸ ਵੈਰੀਫਾਈ ਕਰ ਰਹੇ ਹਾਂ ਜੀ, ਜੋ ਇਹਨਾਂ ਨੇ ਐਲੀਗੇਸ਼ਨਸ ਲਗਾਏ ਆ ਉਹਨੂੰ ਅਸੀਂ ਦੇਖ ਰਹੇ ਹਾਂ।
ਤੇ ਮੈਡਮ, ਇਹਦੇ ਵਿੱਚ ਇਹ ਵੀ ਆਰੋਪ ਲਾਇਆ ਵੀ ਛੋਟੇ ਸੱਤ ਸਾਲ ਦੇ ਬੱਚੇ ਨੂੰ ਤੇ ਗਲਤ ਵੀਡੀਓ ਦਿਖਾ ਕੇ ਐਲਸੀਡੀ ਦੇ ਬੱਚੇ ਨੂੰ ਕੋਈ ਦਿਖਾਇਆ ਗਿਆ।
ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਤੇ ਹਮਲਾ ਕੀਤਾ ਗਿਆ ਇਹਨਾਂ ਦੇ।
ਸਾਡੇ ਕੋਲ ਜੀ ਅੱਜ ਤੋਂ ਪਹਿਲਾਂ ਮੈਟਰ ਰਿਪੋਰਟ ਨਹੀਂ ਹੋਇਆ ਸੀ, ਹੁਣ ਰਿਪੋਰਟ ਹੋਇਆ ਸੀ। ਇਸ ਬਾਰੇ ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਤੇ ਜਾਂਚ ਕੀਤੀ ਜਾਊਗੀ ਮੈਡਮ?
ਬਿਲਕੁਲ ਜੀ, ਬਿਲਕੁਲ ਕਾਰਵਾਈ ਕੀਤੀ ਜਾਊਗੀ।
ਠੀਕ ਹੈ, ਕਿਹੜੇ ਥਾਣੇ ਦਾ ਮਾਮਲਾ ਮੈਡਮ?
ਇਹ ਥਾਣਾ ਮਾਡਲ ਟਾਊਨ।